ਏਕਤਾ ਜਿੰਦਾਬਾਦ, ਰਾਜਾ ਏਕਤਾ ਜਿੰਦਾਬਾਦ, ਰਾਜਾ ਏਕਤਾ ਜਿੰਦਾਬਾਦ, ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਰਾਜਾ ਏਕਤਾ ਜਿੰਦਾਬਾਦ, ਰਾਜਾ ਏਕਤਾ ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ
ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਰਾਜਾ ਏਕਤਾ ਜਿੰਦਾਬਾਦ, ਰਾਜਾ ਏਕਤਾ।
ਦਿੱਤੀ ਜਾਏ, ਦਿੱਤੀ ਜਾਏ, ਦਿੱਤੀ ਜਾਏ। ਬਣਦੀ ਪ੍ਰਮੋਸ਼ਨ ਦਿੱਤੀ ਜਾਏ, ਦਿੱਤੀ ਜਾਏ, ਦਿੱਤੀ ਜਾਏ। ਬਣਦੀ ਪ੍ਰਮੋਸ਼ਨ ਦਿੱਤੀ ਜਾਏ, ਦਿੱਤੀ ਜਾਏ, ਦਿੱਤੀ ਜਾਏ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਹਾਂਜੀ, ਮੈਂ ਅਸ਼ਨੀ ਕੁਮਾਰ ਜੀ, ਸੁਪਰਵਾਈਜ਼ਰ ਦਾ ਪ੍ਰਧਾਨ ਜੀ। ਸਾਡੇ ਆਰਡਰ ਆਏ ਹੋਏ ਸੀ ਸੁਪਰਵਾਈਜ਼ਰੀ ਪੱਕੇ ਦੇ ਜੀ। ਇਹ ਮੇਅਰ ਸਾਹਿਬ ਰੁਕਾਵਟ ਪਾ ਰਿਹਾ, ਮੇਅਰ ਸਾਹਿਬ ਨੇ ਦਿੱਤੇ ਨਹੀਂ। ਇੱਥੇ ਪਤਾ ਨਹੀਂ ਕੌਣ, ਕਿਹੜੀ ਸ਼ਕਤੀ ਹੈ ਇਦਾਂ ਦੀ ਜਿਹੜੀ ਇਹਨਾਂ ਦਾ ਮੇਅਰ ਸਾਹਿਬ ਤੋਂ ਵੀ ਉੱਪਰ ਆ, ਮੈਡਮ ਕਮਿਸ਼ਨਰ ਤੋਂ ਵੀ ਉੱਪਰ ਆ। ਉਹਨਾਂ ਦੇ ਸਾਰੇ ਦੇ ਕਹਿਣ ਦੇ ਬਾਵਜੂਦ ਵੀ ਸਾਨੂੰ ਆਰਡਰ ਨਹੀਂ ਮਿਲੇ ਜੀ। ਜੇ ਸਾਨੂੰ ਸ਼ੁੱਕਰਵਾਰ ਦਾ ਤਿਵਾੜੀ ਸਾਹਿਬ ਨੇ ਯਕੀਨ ਦਿਲਾਇਆ ਸਾਨੂੰ ਵੀ ਸ਼ੁੱਕਰਵਾਰ ਦਿੱਤੇ ਜਾਓਗੇ, ਜੇ ਨਾ ਦਿੱਤੇ ਗਏ ਤਾਂ ਫਿਰ ਅਸੀਂ ਕੰਮ ਬੰਦ ਕਰਾਂਗੇ।
ਪਹਿਲਾਂ ਵੀ ਦੋ ਤਿੰਨ ਵਾਰੀ ਤੁਹਾਨੂੰ ਅਹ, ਕਿਹਾ ਗਿਆ ਕਿ ਇੱਕ ਸੋਮਵਾਰ ਦਿੱਤੇ ਜਾਂ ਕਦੀ ਬੁੱਧਵਾਰ ਦਿੱਤੇ ਜਾਂਦੇ, ਹੁਣ ਸੋਮਵਾਰ ਦਾ
ਹਾਂਜੀ, ਹੁਣ ਹਾਂਜੀ ਹਾਂਜੀ ਹੁਣ
ਤੇ ਹੁਣ ਕੀ ਸ਼ੁੱਕਰਵਾਰ ਚ ਕੀ ਖਾਸ ਗੱਲ ਜਿਹੜੀ ਅੱਜ ਕਿਉਂ ਨਹੀਂ ਦਿੱਤੇ ਜਾ ਸਕਦੇ?
ਕਹਿੰਦੇ ਖੁਸ਼ੀ ਦਾ ਮੌਕਾ ਜੀ, ਖੁਸ਼ੀ ਦਾ ਮੌਕਾ, ਇੱਥੇ ਅਖੰਡ ਪਾਠ ਰੱਖਣਾ ਵਾ ਦਫ਼ਤਰ ਜੀ, ਖੁਸ਼ੀ ਦੇ ਮੌਕੇ ਤੇ ਦਵਾਂਗੇ ਜੀ। ਤੇ ਥੋੜਾ ਜਿਹਾ ਮਨਮੋਹਨ ਸਿੰਘ ਦੇ ਅਫਸੋਸ ਚੱਲਦਾ ਕਹਿੰਦੇ, ਉਹਦੇ ਕਰਕੇ ਵੀ ਜੀ।
ਇਸ ਤੋਂ ਪਹਿਲਾਂ ਵੀ ਆਰਡਰ ਤਾਂ ਹਾਈ ਕੋਰਟ ਦੇ ਪਹਿਲਾਂ ਦੇ ਹੋਏ ਉਸ ਤੋਂ ਪਹਿਲਾਂ ਵੀ ਦੇ ਸਕਦੇ ਸੀਗੇ।
ਨਹੀਂ ਦਿੱਤੇ। ਹਾਈ ਕੋਰਟ
ਇਹਦੀ ਤੇ ਵੇਟ ਵੇਟ ਕਿਸ ਚੀਜ਼ ਦੀ?
ਦੇ ਤਾਂ ਸਕਦੇ ਸੀਗੇ ਜੀ, ਪਰ ਜਿਹੜਾ ਧੱਕਾ ਚੱਲ ਰਿਹਾ ਜੀ ਮੁਲਾਜ਼ਮਾਂ ਦਾ, ਉਹ ਫਿਰ ਆਪਣੀ ਆਦਤ ਤੋਂ ਕਿੱਦਾਂ ਮਜਬੂਰ ਆ ਨਾ ਜੀ ਇਹ।
ਜੇ ਸ਼ੁੱਕਰਵਾਰ ਵੀ ਨਹੀਂ ਦਿੰਦੇ, ਫੇਰ ਕੀ ਕੀਤਾ ਜਾਏਗਾ?
ਹਾਂਜੀ। ਫਿਰ ਆਪਾਂ ਕੰਮ ਬੰਦ ਕਰਾਂਗੇ ਜੀ।
ਇਹ ਫਾਈਨਲ ਅਲਟੀਮੇਟਮ?
ਫਾਈਨਲ ਹੈ।
ਦੇਖੋ, ਜਿਹੜੇ ਇਹਨਾਂ ਦੇ ਪ੍ਰਮੋਸ਼ਨ ਦੇ ਜਿਹੜੇ ਪੱਤਰ ਆ ਨਾ, ਮੈਂ ਤਾਂ ਅੱਜ ਕਿ ਸ਼ੁੱਕਰਵਾਰ ਦੀ ਗੱਲ ਹੈ, ਮੈਂ ਉਦੋਂ ਵੀ ਗਿਆ ਸੀ, ਮੈਂ ਕਿਹਾ ਅਗਲੇ ਹਫਤੇ ਦੇ ਦਿੱਤੇ ਜਾਣਗੇ। ਔਰ ਮੇਰੇ ਤੋਂ ਪਹਿਲਾਂ ਜਾਣੀ ਕਿ ਆਪਣੇ ਸਾਡੇ ਜਾਣੀ ਕਿ ਜੁਆਇੰਟ ਕਮਿਸ਼ਨਰ ਸੰਦੀਪ ਤਿਵਾੜੀ ਜੀ, ਉਹਨਾਂ ਨੇ ਵੀ ਉਹਨਾਂ ਨੂੰ ਕਹਿ ਦਿੱਤਾ ਸ਼ੁੱਕਰਵਾਰ। ਮੈਂ ਵੀ ਇਹਨਾਂ ਨੂੰ, ਕਿਉਂਕਿ ਸਵੇਰੇ ਸਾਡੀ ਗੱਲਬਾਤ ਹੋ ਗਈ ਸੀ, ਮੈਂ ਕਿਹਾ ਸ਼ੁੱਕਰਵਾਰ ਦਾ ਆਪਾਂ ਦਿਨ ਰੱਖ ਲਵਾਂਗੇ। ਆਪਾਂ ਸ਼ੁੱਕਰਵਾਰ ਦਾ ਆਪਾਂ ਦਿਨ ਰੱਖਿਆ ਹੈਗਾ ਔਰ ਉਸ ਦਿਨ ਇਹਨਾਂ ਨੂੰ ਸਾਰਿਆਂ ਨੂੰ।
ਕਿਉਂਕਿ ਜਿੰਨੇ ਵੀ ਸਾਡੇ ਬੰਦੇ ਕਿੰਨੇ ਹੈਗੇ, ਅੱਠ ਵਾ, ਤੇ ਜਾਣੀ ਕਿ ਤਿੰਨ ਹੋਰ ਆ ਤੇ ਤਿੰਨ ਸਾਡੇ ਹੋਰ ਆ ਜਿਹੜੇ ਜਾਣੀ ਕਿ ਪਿਛਲੀ ਵਾਰ ਜਿਹੜੇ ਸਾਡੇ ਮੀਟਿੰਗ ਵਿੱਚ ਹੋਏ ਨੇ, ਉਹਨਾਂ ਦਾ ਵੀ ਨਾਲੇ ਕਰ ਲਈਓ। ਉਹਨਾਂ ਦਾ ਵੀ ਉੱਦਣ ਨੂੰ ਸਾਰਿਆਂ ਨੂੰ ਪ੍ਰਮੋਸ਼ਨ ਦੇ ਇਹਨਾਂ ਨੂੰ ਪੱਤਰ ਜਿਹੜੇ ਦੇ ਦਿਆਂਗੇ। ਕੋਈ ਚਿੰਤਾ ਦਾ ਵਿਸ਼ਾ ਨਹੀਂ ਹੈ। ਕਈ ਵਾਰੀ ਕੀ ਹੁੰਦਾ ਆ, ਕਈ ਕਾਰਨਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਹੈਗਾ ਡਿਲੇ। ਤੁਹਾਨੂੰ ਪਤਾ ਪਿਛਲੇ ਦਿਨੀ ਸਾਡੇ ਦੇਸ਼ ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ, ਜਿਨ੍ਹਾਂ ਦਾ ਕਿ ਆਪਣੇ ਦੇਹਾਂਤ ਹੋ ਗਿਆ ਸੀਗਾ, ਉਹਦੇ ਕਰਕੇ ਸਾਰਾ ਹੀ ਜੰਗ ਰਾਸ਼ਟਰੀ ਸੋਗ ਸੀਗਾ। ਤੋ ਸੋ ਹੁਣ ਇਸ ਕਰਕੇ ਉਹ ਵੀ ਸਾਡਾ ਇੱਕ ਤਰੀਕ ਨੂੰ ਜਿਹੜਾ ਆ ਸਪਤਾਹ ਜਿਹੜਾ ਖਤਮ ਹੋ ਜਾਣਾ ਰਾਸ਼ਟਰੀ ਸੋਗ ਦਾ। ਇਹ ਮੈਂ ਮੈਂ ਬੇਸਿਕਲੀ ਇਸੇ ਕਰਕੇ ਜਿਹੜੇ ਸ਼ੁੱਕਰਵਾਰ ਦਾ ਕਿ ਮੈਂ ਮੈਂ ਕਿਹਾ ਚੱਲ ਕੋਈ ਨੀ। ਤੇ ਹੁਣ ਆਪਾਂ ਇਹਨਾਂ ਨੂੰ ਸ਼ੁੱਕਰਵਾਰ ਨੂੰ ਜਿਹੜੇ ਪ੍ਰਮੋਸ਼ਨ ਦੇ ਪੱਤਰ ਦੇ ਦਿਆਂਗੇ।
ਉਹਨਾਂ ਨੂੰ ਇਲਜ਼ਾਮ ਇਹ ਲਗਾਏ ਜਾ ਰਹੇ, ਲਗਾਤਾਰ ਟਾਈਮ ਦਿੱਤਾ ਜਾਂਦਾ, ਪਰ ਹਰ ਵਾਰ ਪਿਛਲਾ ਹਫ਼ਤਾ
ਉਹ ਨਹੀਂ ਜੀ, ਜਿਹੜਾ ਇਲਜ਼ਾਮ ਇਲਜ਼ਾਮ ਦੀ ਗੱਲ ਹੀ ਗੱਲ, ਇਲਜ਼ਾਮ ਤਾਂ ਤੁਸੀਂ ਭਾਵੇਂ ਜਿੱਥੇ ਮਰਜ਼ੀ ਲਾਈ ਜਾਓ, ਇਲਜ਼ਾਮ ਦੀ ਕੋਈ ਗੱਲ ਨਹੀਂ ਹੈ। ਜਦ ਮੈਂ ਕਹਿ ਦਿੱਤਾ ਅਸੀਂ ਅਸੀਂ ਆਪਸ ਵਿੱਚ ਹੀ ਕਈ ਵਾਰੀ ਕੀ ਹੁੰਦਾ, ਸਾਡੇ ਕਮਿਸ਼ਨਰ ਸਾਹਿਬ ਵੀ ਜਿਹੜੇ ਛੁੱਟੀ ਤੇ ਠੀਕ ਨੇ, ਅੱਜ ਵੀ ਛੁੱਟੀ ਤੇ ਆ, ਉਹਨਾਂ ਨੇ ਕੱਲ੍ਹ ਆਉਣਾ ਹੈਗਾ। ਇਸ ਕਰਕੇ ਕਿਉਂਕਿ ਸਾਡੇ ਅਫਸਰਾਂ ਦਾ ਵੀ ਇੱਥੇ ਜਾਣੀ ਕਿ ਹੋਣਾ ਬਹੁਤ ਜ਼ਰੂਰੀ ਆ। ਸੰਦੀਪ ਤਿਵਾੜੀ ਜੀ ਵੀ ਸਾਡੇ ਛੁੱਟੀ ਤੇ ਸੀਗੇ ਤੇ ਉਹ ਵੀ ਹੁਣ ਆ ਗਏ ਨੇ, ਕੋਈ ਇੱਦਾਂ ਦਾ ਵਿਸ਼ਾ ਨਹੀਂ ਹੈ।